ਪਹਿਲਾਂ ਤੱਕ ਕੱਟ ਕਰੋ ਗੱਲਬਾਤ, ਚਲੋ ਮੰਗੋ ਵੀ ਸ਼ਗਨ ਮੰਗੋ।
ਸ਼ਗਨ ਮੰਗੋ ਨੀ। ਹੱਸ ਕੇ।
ਦੋਸਤੋ, ਇਸ ਗੱਲ ਦਾ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ ਕਿ ਵਾਹਿਗੁਰੂ ਨੇ ਕਦੋਂ ਕਿਸੇ ਨੂੰ ਪਹਿਚਾਣ ਦੇ ਦੇਣੀ ਆ, ਕਦੋਂ ਕਿਸੇ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰ ਦੇਣਾ, ਕਿਸੇ ਰੂਪ ਦੇ ਵਿੱਚ ਵੀ ਕਰ ਸਕਦਾ। ਉਸ ਨੂੰ ਕੋਈ ਨਾ ਕੋਈ ਬਹਾਨਾ ਬਣਾ ਕੇ ਲੋਕਾਂ ਦੇ ਵਿੱਚ ਫੇਮਸ ਕਰ ਸਕਦਾ। ਅੱਜ Social media ਦਾ ਜ਼ਮਾਨਾ ਤੇ ਆਏ ਦਿਨ ਕੋਈ ਨਾ ਕੋਈ Social media ਦੇ ਉੱਪਰ ਇੱਕਦਮ ਆ ਕੇ ਛਾ ਜਾਂਦਾ। ਹੁਣ ਇੱਕ ਪੰਜਾਬੀ ਸਿੰਪਲ ਫੈਮਿਲੀ ਦਾ ਮੁੰਡਾ, ਜਿਸ ਦਾ ਨਾਮ ਕਿ ਵੀਡੀਓ ਦੇ ਵਿੱਚ ਬਿੱਟੂ ਲਿਆ ਜਾ ਰਿਹਾ, Social media ਦੇ ਉੱਪਰ ਵਾਇਰਲ ਹੋ ਰਿਹਾ। ਪੂਰੀ ਕਹਾਣੀ ਇਹ ਹੈ ਕਿ ਬਿੱਟੂ ਨਾਂ ਦੇ ਇੱਕ ਸਧਾਰਨ ਪਰਿਵਾਰ ਦੇ ਮੁੰਡੇ ਦੀ ਮੈਰਿਜ ਸੀ ਤੇ ਉਸ ਮੈਰਿਜ ਦੇ ਉੱਪਰ ਕਿਸੇ ਨੇ ਵੀਡੀਓ ਬਣਾ ਕੇ Social media ਦੇ ਉੱਪਰ ਪਾਈਆਂ, ਜਿਨ੍ਹਾਂ ਨੂੰ ਲੋਕਾਂ ਨੇ ਕਾਫੀ ਜ਼ਿਆਦਾ ਪਸੰਦ ਕੀਤਾ। ਕਈਆਂ ਲੋਕਾਂ ਨੇ ਉਹਨਾਂ ਦੀ ਸਾਦਗੀ ਕਰਕੇ ਉਹਨਾਂ ਦੇ ਵਿਆਹ ਨੂੰ Social media ਦੇ ਉੱਪਰ ਖੂਬ ਪਸੰਦ ਕੀਤਾ। ਦੋਸਤੋ, ਆਜੋ ਇਸ ਮੁੰਡੇ ਦੀਆਂ ਸਾਰੀਆਂ ਵੀਡੀਓ ਜੇਕਰ ਤੁਸੀਂ ਨਹੀਂ ਦੇਖੀਆਂ ਤਾਂ ਆਪਾਂ ਦੇਖ ਲੈਂਦੇ ਹਾਂ।
ਪਹਿਲਾਂ ਤੱਕ ਕੱਟ ਕਰੋ ਗੱਲਬਾਤ, ਚਲੋ ਮੰਗੋ ਵੀ ਸ਼ਗਨ ਮੰਗੋ।
ਸ਼ਗਨ ਮੰਗੋ ਨੀ। ਹੱਸ ਕੇ।
ਵਧਾਈਆਂ ਤੈਨੂੰ।
ਹੋਰ ਨਾ ਬਾਹਲਾ ਨਾ ਕੰਮ ਕਰ। ਨਹੀਂ ਜ਼ਿਆਦਾ ਮਿੱਠਾ ਨਾ ਖਵਾ।
ਚੱਲ ਕਰ ਦੇ, ਕਰ ਦੇ ਸ਼ਗਨ।
ਬਿੱਟੂ, ਮਾੜਾ ਜਿਹਾ ਮੂੰਹ ਮਿੱਠਾ ਕਰਾ ਯਾਰ, ਐ ਨਾ ਕਰ ਤੂੰ। ਹਾਂ।
ਨਹੀਂ ਨਹੀਂ ਵੀਰੇ, ਨਹੀਂ, ਕੋਈ ਨਹੀਂ ਹੈ। ਸਿਆਣਾ ਮੁੰਡਾ।
ਉਹ ਕਹਿੰਦਾ ਨਹੀਂ ਕਹਿੰਦਾ ਕੁਝ, ਨਹੀਂ ਕਹਿੰਦਾ ਕੁਝ। ਨਹੀਂ, ਕੈਂਚੀ ਪਹਿਲਾਂ ਫੜਾ। ਚੱਲ ਕੋਈ ਨਹੀਂ। ਨਹੀਂ ਨਹੀਂ।
ਸ਼ਗਨ ਦੀ ਤਾਂ ਨਿਬੇੜ ਲਓ ਪਹਿਲਾਂ, ਕਿੰਨਾ ਲੈਣਾ?
ਕੱਟਦੇ ਕੱਟਦੇ ਕੰਮ।
ਆਹੋ, ਜੇ ਰੀਵਨ ਕੱਟਦਾ ਫੇਰ ਸ਼ਗਨ ਨਹੀਂ ਮਿਲਣਾ ਤੁਹਾਨੂੰ।
ਨਾ
ਨਹੀਂ, ਜੈ ਜੈ ਜੈ।
ਗਿਆਰਾਂ ਸੌ ਬਾਈ, ਗਿਆਰਾਂ
ਵੰਡਣੇ ਲੈ ਵੀ, ਠੀਕ ਹੈ, ਬਸ ਠੀਕ ਹੈ। ਚੱਲ ਬਿੱਟੂ, ਕੱਟ ਦੇ, ਕੱਟ ਦੇ, ਕੱਟ ਦੇ। ਠੀਕ ਹੈ।
ਮੈਂ ਤਾਂ ਢੇਰੀ ਹੁੰਦਾ ਨਹੀਂ।
ਔਰ ਚੁੱਪ।
ਹੋ ਝੇਡਾ ਕਰ ਦਿੰਗਾ ਮੈਂ, ਝੇਡਾ ਤਾਂ ਮੈਂ ਵੀ।
ਨਹੀਂ, ਬਾਹਲਾ ਨਹੀਂ ਬੋਲਣਾ ਨਹੀਂਗਾ ਬਿੱਟੂ ਐਵੇਂ।
ਸਾਡੇ ਜਿੱਥੇ ਉਹਨਾਂ ਦਾ ਤਾਂ
ਕੋਈ ਨਹੀਂ, ਸਾਲੀਆਂ ਏ ਢੇਡੋ ਸਾਲੀਆਂ ਕਰਦੀਆਂ ਤੇ ਹੋਰ ਤੈਨੂੰ ਸੱਸ ਨੇ ਕਰ ਰਹੇ।
ਸਾਲੀਆਂ ਛੱਡ ਕੇ ਤੇਰੀਆਂ ਸੱਸਾਂ ਵੀ ਕਰੀ ਜਾਂਦੀਆਂ ਵੇਖੀ ਹੈ।
ਉਹ ਭਾਵਾਂ ਦੀ ਮੈਨੂੰ ਦੂਜੇ
ਨਹੀਂ, ਸਾਲੀਆਂ ਛੱਡ ਕੇ ਤੇਰੇ ਸੱਸਾਂ ਵੀ ਵਿੱਚੇ ਕਰੀ ਜਾਂਦੀਆਂ ਟੀਚਰ। ਸਾਲੀਆਂ ਨੇ ਤਾਂ ਕਰਨੀਆਂ, ਸੱਸਾਂ ਵੀ ਤੇਰੀਆਂ ਕਰੀ ਜਾਂਦੀਆਂ।
ਆ ਰਹਿਣ ਦੇ, ਆ ਫੜਾ ਫੜਾ ਉਰੇ, ਆ ਫੜਾ ਦੇ।
ਗੁੱਸਾ ਕਰ ਲੇਗਾ, ਹਾਂ ਨਹੀਂ ਲੈ ਲੇਗਾ।
ਕੋਈ ਨਹੀਂ, ਉਧਰ ਸਾਡੀ ਪੱਬੋ ਠੁੱਡੀਆਂ ਖਾਈ।